ਗਾਲੇ ਗੇੜਾ।
ਭਲਵਾਨ ਜੀ ਕਹਿੰਦੇ ਗੇੜਾ ਰਹਿਣ ਦਿਓ।
ਸੰਜੇ ਮਥੁਰਾ, ਜੱਸਾ ਪੱਟੀ।
ਫੋਟੋ ਭਲਵਾਨ ਜੀ ਕਰਾ ਲਓ ਇੰਨੀ।
ਜਾਂਗੀਆਂ ਲਾ ਕੇ ਆਣਗੇ, ਫੋਟੋ ਕਰਾਵਾਂਗੇ।
ਨਹੀਂ ਨਹੀਂ, ਲਖਵੀਰ ਸਿੰਘ ਜੀ ਸਰਪੰਚ ਸਾਹਿਬ ਜੀ ਨੂੰ ਦਿੱਤਾ ਜਾਵੇ।
ਚਲੋ। ਸਰਪੰਚ ਜੀ ਕਰਨਾਲਾ ਹਰਿਆਣੇ ਤੋਂ ਰੈਫਰੀ ਹੋਣਗੇ। ਪ੍ਰਬੰਧਕਾਂ ਵੱਲੋਂ ਫਿਰ ਅਨਾਉਂਸਮੈਂਟ ਹੋਈ ਹੈ।
ਕਲੀਫਾ ਵਜਾਓ। ਤੇ ਹਰਮਿੰਦਰ ਸਿੰਘ ਸੰਧੂ ਸਾਹਿਬ, thank you. Pawan Cheema ਜੀ, ਗੁਰਪਾਲ ਸਿੰਘ ਜੀ, USA।
ਇੱਕ Mathura ਲਾਲ ਰੰਗ ਦੇ ਜਾਂਗੇ।
ਤੇ ਆ ਕੁਸ਼ਤੀ ਸ਼ੁਰੂ ਹੋ ਗਈ, ਇੱਕ ਵਾਰੀ ਜ਼ੋਰਦਾਰ ਤਾੜੀਆਂ।
ਇੱਕ ਪਾਸੇ
ਗਰਾਊਂਡ ਖਾਲੀ, ਗਰਾਊਂਡ ਖਾਲੀ।
ਕੋਚ ਦਾ ਪੱਠਾ ਹੈ ਔਰ ਮਥੁਰਾ ਭਗਵਾਨ ਕ੍ਰਿਸ਼ਨ ਜੀ ਦੀ ਜਨਮ ਭੂਮੀ ਤੋਂ ਨੌਜਵਾਨ ਆਇਆ ਹੈ। ਦੂਸਰੇ ਪਾਸੇ ਜੱਸਾ ਹੈ, 1993 ਦਾ ਜਨਮ ਹੈ ਇਸ ਨੌਜਵਾਨ ਦਾ।
20 ਮਿੰਟ ਟਾਈਮ ਹੈ ਜੀ, 20 ਮਿੰਟ। ਕਮਲ ਕੈਨੇਡਾ ਜੀ ਨਰਿੰਦਰ ਚੀਮਾ ਲਈ 11,000 ਭੇਜ ਰਿਹਾ ਆਪਣੇ ਬ੍ਰਦਰ ਲਈ। 20 ਮਿੰਟ ਟਾਈਮ ਹੈ। ਇੱਕ ਪਾਸੇ ਲਾਲ ਰੰਗ ਦੇ ਜਾਂਘੇ ਦੇ ਵਿੱਚ ਸੰਜੇ ਮਥੁਰਾ, ਜਿੱਥੇ ਕ੍ਰਿਸ਼ਨ ਭਗਵਾਨ ਜੀ ਨੇ ਕੁਸ਼ਤੀਆਂ ਦੀ ਸ਼ੁਰੂਆਤ ਕੀਤੀ। ਦੁਆਪਰ ਦੇ ਵਿੱਚ ਜਿਹੜੇ ਕ੍ਰਿਸ਼ਨ ਭਗਵਾਨ ਸੀ, ਕੁਸ਼ਤੀਆਂ ਕਰਾਉਂਦੇ ਉਹ ਖੁਦ ਪਹਿਲਵਾਨ ਸੀ। ਹੋਈ ਸੀ ਚਨੂਰ ਦੇ ਨਾਲ ਕਹਿੰਦੇ ਕੁਸ਼ਤੀ, ਦੱਸਦੀ ਏ ਮਥੁਰਾ ਦੀ ਥਾਂ, ਪੀਰਾਂ ਤੇ ਫਕੀਰਾਂ ਨੇ ਦਿੱਤਾ ਇਹ ਜਨਮ ਤੈਨੂੰ, ਆਈ ਏ ਜਹਾਨ ਉੱਤੇ ਤਾਂ ਭਲਵਾਨੀ, ਆਈ ਏ ਜਹਾਨ।
ਆਈ ਏ ਜਹਾਨ ਉੱਤੇ ਤਾਂ ਭਲਵਾਨੀ ਏ। ਇੱਕ ਪਾਸੇ ਜਸਕਰਨ ਸਿੰਘ ਗਿੱਲ, ਇਹ ਪੱਟੀ ਵਾਲੇ ਛਿੰਦੇ ਦਾ ਪੁੱਤ ਹੈ। ਔਰ ਮੈਂ ਇਹਨਾਂ ਦੇ ਉਸਤਾਦ ਜੀ ਭਾਨਾ ਭਲਵਾਨ ਜੀ ਨੂੰ ਬੇਨਤੀ ਕਰਦਾ ਹਾਂ, ਦਰਸ਼ਕ ਦਰਸ਼ਨ ਕਰਨੇ ਚਾਹੁੰਦੇ ਆ। ਉਸਤਾਦ ਜੀ ਆਓ, ਇੱਕ ਵਾਰੀ ਖਾੜੇ ਪਾਤਸ਼ਾਹ ਨੂੰ ਸਲਾਮੀ ਦੇ ਕੇ ਜਾਓ ਭਾਨਾ ਭਲਵਾਨ ਜੀ। ਔਰ ਦੂਸਰੇ ਪਾਸੇ ਸੰਜੇ ਮਥੁਰਾ, ਇਹ ਹੈ ਭਾਨਾ ਭਲਵਾਨ ਜੀ। ਇੱਕ ਵਾਰੀ
ਬਿਧੀ ਚੰਦ ਦੀ ਪੱਟੀ ਹੈ, ਉਹ ਪੱਟੀ ਜਿਹੜੀ ਬੀਬੀ ਰਜਨੀ ਦੀ ਪੱਟੀ ਹੈ, ਉਹ ਪੱਟੀ ਜਿੱਥੋਂ ਸੁੱਖਾ ਸਿੰਘ ਤੇ ਮਹਿਤਾਬ ਸਿੰਘ ਮੱਥੇ ਰੰਗੜ ਦਾ ਸਿਰ ਵੱਢਣ ਲਈ ਚੜ੍ਹੇ ਹੈ। ਇਹਦਾ ਚੂਸਲੇਵੜ ਪਿੰਡ ਹੈ, ਗੋਲਵੜ ਦੇ ਲਾਗੇ, ਜਿੱਥੋਂ ਦਾ ਕਹਿੰਦੇ ਨੇ ਕਿ ਵੱਡਾ ਪਹਿਲਵਾਨ ਛਿੰਦਾ ਹੋਇਆ, ਛਿੰਦੇ ਦਾ ਪੁੱਤਰ ਹੈ। ਮਾਤਾ ਪਰਮਿੰਦਰ ਕੌਰ ਦੀਆਂ ਅੱਖਾਂ ਦਾ ਤਾਰਾ ਏ। ਪਰਮਿੰਦਰ ਕੌਰ ਨੇ ਜਨਮ ਦਿੱਤਾ ਤੇ ਛਿੰਦੇ ਦੇ ਘਰ ਆਇਆ। ਵੱਡਿਆਂ ਵੱਡਿਆਂ ਮੱਲਾਂ ਨੂੰ ਇਹਨੇ ਛਿੰਝਾਂ ਦੇ ਵਿੱਚ ਢਾਇਆ। ਧੁਰਕੀ ਦੀ ਧਰਤੀ ਤੇ ਸਰਦਾਰੀ ਕਾਇਮ ਰੱਖੀ, ਪਟਕਾ ਨਹੀਂ ਸਿਰ ਤੋਂ ਲਾਹਿਆ। ਜਹਾਨ ਯਾਰਾ ਜੱਸੇ ਪੱਟੀ ਨੇ ਛਿੰਝਾਂ ਦੇ ਵਿੱਚ ਵੱਡਾ ਨਾਮ ਬਣਾਇਆ। ਤਾੜੀ ਮਾਰ ਦਿਓ ਇੱਕ ਵਾਰੀ।
ਬੱਗਾ ਲਾਲਪੁਰੀਆ, ਮਾਈਕ ਲਾ ਕੇ ਰੱਖਿਆ ਕਰ।
ਲਓ ਸਾਹਮਣੇ ਮੇਰੇ ਵੀਰੋ ਚੱਲਦਾ ਹੋਇਆ ਜ਼ੋਰ ਹੈ ਕਿ ਬਾਪ ਤਗੜਾ ਘੁਲਿਆ ਹੈ, ਪੁੱਤ ਦੀ ਚਿੱਤ ਵੀ ਕਰਦਾ ਭਲਵਾਨੀ ਨਾਲ ਪੂਰੀ ਆ ਮੜਕ ਵੀ ਦੁਨੀਆ ਤੇ ਛਾਇਆ। ਪੁੱਤ ਛਿੰਦੇ ਭਲਵਾਨ ਦਾ, ਬੱਚੇ ਬੱਚੇ ਦੀ ਜ਼ਬਾਨ ਲੈਂਦੀ ਹੈ, ਨਾਮ ਜੱਸੇ ਭਲਵਾਨ ਦਾ। ਤੇ ਦੂਜੇ ਪਾਸੇ ਮੇਰੇ ਵੀਰੋ ਦੁਆਪਰ ਯੁੱਗ ਦੇ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੀ ਧਰਤੀ ਹੈ, ਜਿੱਥੇ ਕੰਸ ਨੂੰ ਮੇਰੇ ਵੀਰੋ ਕੰਸ ਦਾ ਸੰਘਾਰ ਕੀਤਾ ਹੈ। ਤੇ ਮੇਰੇ ਵੀਰੋ ਦੁਆਪਰ ਯੁੱਗ ਦੇ ਭਗਵਾਨ ਕ੍ਰਿਸ਼ਨ ਕਰਦੇ ਰਹੇ ਨੇ ਕੁਸ਼ਤੀ।
ਚਨੂਰ ਨੂੰ ਢਾਇਆ ਕ੍ਰਿਸ਼ਨ ਭਗਵਾਨ ਜੀ ਨੇ, ਚਨੂਰ ਦਾ ਹੰਕਾਰ ਤੋੜਿਆ। ਕ੍ਰਿਸ਼ਨ ਭਗਵਾਨ ਜੀ ਦੇ ਨਾਂ ਤੇ ਜਿੱਥੇ ਅਖਾੜਾ ਚੱਲਦਾ ਹੈ, ਜਿੰਨੇ ਵੀ ਦੁਨੀਆ ਦੇ ਧਰਮ ਹੈ, ਹਰ ਧਰਮ ਦੇ ਭਲਵਾਨੀ ਮਾਨਤਾ ਦਿੱਤੀ ਹੈ। ਪੰਜਾਂ ਪੀਰਾਂ ਦੇ ਨਾਂ ਤੇ ਅੱਜ ਵੀ ਮੁਲਤਾਨ ਵਿੱਚ ਅਖਾੜਾ ਚੱਲਦਾ ਹੈ। ਤਾਈਓ ਤੇ ਆਲਮ ਲੋਹਾਰ ਨੇ ਗਾਇਆ ਸੀ, ਜੁਗਨੀ ਜਾ ਵੜੀ ਮੁਲਤਾਨ, ਉੱਥੇ ਵੱਡੇ ਵੱਡੇ ਭਲਵਾਨ, ਮਾਰਨ ਮੁੱਕੀ ਕੱਢ ਦੇਣ ਜਾਨ, ਵੀਰ ਮੇਰਿਆ ਵੇ ਜੁਗਨੀ ਕਹਿੰਦੀ ਹੈ, ਉਹ ਦੂਰ ਮੱਲਾਂ ਤੋਂ ਵੇਂਹਦੀ ਹੈ। ਬੱਲੇ ਬੱਲੇ ਬੱਲੇ।
ਬਹੁਤ ਵਧੀਆ ਕੁਸ਼ਤੀ, ਇੱਕ ਵਾਰੀ ਤਾੜੀ ਮਾਰ ਦਿਓ। ਸੰਜੇ ਮਥੁਰਾ ਨਾ ਕਰਦਾ ਮਾਣ ਅਮੀਰਾਂ ਤੇ, ਦੌਰ ਦੂਰ ਦਾ ਪਤਾ ਨਹੀਂ ਕੋਈ, ਲੱਭ ਲਿਆਉਣਾ ਸਮੇਂ ਲੱਕੀ ਨੂੰ, ਮਿਹਨਤ ਵਾਲਾ ਨਾਕਾ ਲਾ ਕੇ ਘੇਰਾਂਗੇ ਇੱਕ ਦਿਨ ਤਰੱਕੀ ਨੂੰ। 1993 ਦਾ ਜਨਮ ਹੈ, ਕਹਿੰਦੇ ਕਿ ਪੰਜਾਬ ਕੇਸਰੀ ਦਾ ਖਿਤਾਬ ਹੈ, ਕਈ ਵਾਰੀ ਰੁਸਤਮ ਹਿੰਦ ਭਾਰਤ ਕੇਸਰੀ ਦਾ ਖਿਤਾਬ ਜਿਹੜਾ ਹੈ ਜਸਕੰਵਰ ਸਿੰਘ ਗਿੱਲ ਦੇ ਨਾਮ ਹੈ। ਇਹਦਾ ਝੂਸਰੇਵਾਲ ਪਿੰਡ ਹੈ, ਇਹ ਪੱਟੀ ਵਾਲੇ ਛਿੰਦੇ ਦਾ ਪੁੱਤ ਹੈ ਤੇ ਗੱਲ ਬੱਗਾ ਲਾਡਪੁਰੀਆ ਕਰਦਾ ਹੋਇਆ।
ਰਵੀ ਭਲਵਾਨ ਨੂੰ ਬੇਨਤੀ ਹੈ ਵੀ ਹਾਂ, ਜਾਂ ਤੇ ਆਪਣਾ ਕੋਈ ਸਾਥੀ ਸੱਜਣ ਭੇਜ ਦਿਓ ਭਲਵਾਨ, ਜਾਂ ਫਿਰ ਆਪ ਅੱਗੇ ਮਿਲੋ। ਲੋ ਸਾਹਮਣੇ ਦੇਖਾਂਗੇ ਵੀ ਚੱਲਦੀ ਹੋਈ ਕੁਸ਼ਤੀ ਕਿ ਮਿਹਨਤ ਵਾਲੀ ਭੱਠੀ ਬਲਦੀ ਸਦਾ ਨਾਲ ਪਸੀਨੇ ਦੇ, ਵਾਂਗ ਪਤੰਗੇ ਜਿਸ ਵਿੱਚ ਖੁਦ ਹੀ ਸੜਨਾ ਪੈਂਦਾ ਏ। ਕਿਰਲਗੜ੍ਹ ਵਾਲਿਆ ਛੋਟੇ ਦਿਲ ਦੇ ਬੰਦੇ ਸੋ ਕੋਸਦੇ ਕਿਸਮਤ ਨੂੰ, ਤੇ ਨਾਲ ਹੌਸਲੇ ਮਾੜੇ ਸਮੇਂ ਦੀ।
ਯੂਟਿਊਬ ਤੇ ਦੇਖੋ ਨਾ ਸੋਨੂ ਸੀਤੋ ਵਾਲੇ ਨੂੰ, ਐਵੇਂ ਨਹੀਂ ਸਦਾਈ ਤਾਹਾਂ ਚੱਕੀ ਦੇ। ਫੈਨ ਬਣਨਾ ਤੇ ਬਣ ਜਾਓ ਨੌਜਵਾਨੋ ਤੁਸੀਂ ਜੱਸੇ ਪੱਟੀ ਦੇ, ਤੇ ਫੈਨ ਬਣਨਾ ਤੇ ਬਣ ਜਾਓ ਤੁਸੀਂ ਪੱਟੀ ਦੇ।
ਜੱਸੇ
ਤਾੜੀ ਮਾਰ ਦਿਓ ਇੱਕ ਵਾਰੀ, ਤਾੜੀ ਮਾਰ ਦਿਓ। ਸਾਨ੍ਹਾਂ ਦਾ ਭੇੜ, ਔਖਾ ਜ਼ਿੰਦਗੀ ਦੇ ਵਿੱਚ ਮੱਲ ਬਣਨਾ, ਔਖੇ ਭੇੜ ਨੇ ਸਾਨ੍ਹਾਂ ਝੋਟਿਆਂ ਦੇ, ਘੁਲਣ ਨੂੰ ਘੁਲਦੀ ਕੁੱਲ ਦੁਨੀਆ, ਰੁਸਤਮ
ਬੱਲੇ, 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 ਇੱਧਰ, ਇੱਧਰਲੇ ਪਾਸੇ ਖੁੱਚ, ਖੁੱਚ ਨੌਜਵਾਨੇ ਕੱਢੀ ਹੈ। ਜੱਸਾ, ਮੈਨੂੰ ਲੱਗਦਾ ਕਿ ਗੱਲ ਟਿਕਾਣੇ ਲੱਗੂ। 5 ਤਰੀਕ 16 ਦਾ ਦੰਗਲ ਹੈ, ਕੁਸ਼ਤੀ ਛਾਂਟੀ ਤੇ ਹੈ, ਇਧਰਲੇ ਪਾਸੇ ਜ਼ੋਰ ਹੈ। ਜੇ ਸੋਹਣੀ ਲੱਗਦੀ ਕੁਸ਼ਤੀ ਦਾ ਸਵਾਦ ਆ ਰਿਹਾ ਹੈ, ਇੱਕ ਵਾਰੀ ਤਾੜੀ ਮਾਰ ਦਿਓ।
ਹੈਲੋ, ਉਹੀ ਸੂਰਜਾਂ ਨੂੰ ਕਰਦੇ ਆ ਟਿੱਚਰਾਂ, ਜਿਹੜੇ ਰੱਖਦੇ ਜਿੱਤਣ ਦੀਆਂ ਫਿਕਰਾਂ। ਹੌਲੀ ਹੌਲੀ ਦੇਖੀਂ ਰੁਸ਼ਨਾਉਣੀਆਂ ਕਾਲੀਆਂ ਰਾਤਾਂ ਬੱਲਿਆ। ਅਸੀਂ ਦੁਨੀਆ ਤੇ ਕਰ ਲੈਣਾ ਕਬਜ਼ਾ, ਹਾਲੇ ਤਾਂ ਸ਼ੁਰੂਆਤਾਂ ਬੱਲਿਆ।
ਜੱਸਾ ਪੱਟੀ ਉੱਤੇ ਆ ਗਿਆ। ਕਹਿੰਦੇ ਨੇ ਕਿ ਰੱਬ ਕਬੀਲਦਾਰੀ ਵਿੱਚ ਕਿਸੇ ਦੀ ਪਿੱਠ ਨਾ ਲਵਾਵੇ। ਇੱਥੇ ਪਿੱਠ ਲਾਉਣੀ ਵੀ ਪੈਂਦੀ ਹੈ, ਲਵਾਉਣੀ ਵੀ ਪੈਂਦੀ ਹੈ, ਕਿਉਂਕਿ ਚੰਗੇ ਇਨਸਾਨ ਅਸਫਲਤਾ ਵਿੱਚੋਂ ਸਫਲਤਾ ਟੋਲਦੇ ਆ, ਜਿਵੇਂ ਸੂਰਮੇ ਮੌਤ ਦੇ ਵਿੱਚੋਂ ਕੌਮਾਂ ਦੀ ਜ਼ਿੰਦਗੀ ਟੋਲਦੇ ਆ, ਪਹਿਲਵਾਨ ਤੇ ਖਿਡਾਰੀ ਹਾਰਾਂ ਦੇ ਵਿੱਚੋਂ ਜਿੱਤਾਂ ਟੋਲਦੇ ਆ। ਕੁਛ ਲੱਭਣਾ ਪੈਂਦਾ ਜ਼ਿੰਦਗੀ ਚੋਂ, ਨਹੀਂ ਤਾਂ ਬੀਤੇ ਸਮੇਂ ਤਾਂ ਦੁਨੀਆ ਕਹਿੰਦੀ ਆ, ਨਹੀਂ ਓ ਲੱਭਣੇ ਲਾਲ ਗੁਆਚੇ, ਮਿੱਟੀ ਨਾਲ ਫਰੋਲ ਜੋਗੀਆ। ਤਾੜੀ ਮਾਰ ਦਿਓ ਕੋਈ, ਤਾੜੀ ਮਾਰ।
ਨਹੀਂ ਓ ਲੱਭਣੇ ਲਾਲ ਗੁਆਚੇ। ਜੱਸਾ ਉੱਪਰਲੇ ਪਾਸੇ ਹੈ, ਸੰਜੇ ਮਥੁਰਾ ਹੇਠਲੇ ਪਾਸੇ ਹੈ। 3 ਸਤੰਬਰ ਬਹੁਤ ਹੀ ਵਧੀਆ ਰੋਡ ਬਜ਼ਾਰੇ ਦਾ ਛਿੰਝ ਮੇਲਾ ਔਰ 8 ਸਤੰਬਰ ਭੱਜਾ ਹੀ ਆਉਂਦਾ ਨੰਗਲਾਂ ਦਾ ਛਿੰਝ ਮੇਲਾ ਹੈ। ਔਰ ਕਹਿੰਦੇ ਕਿ ਜਿਹੜੇ ਮੱਲ 1 ਨੰਬਰ ਦੀ ਝੰਡੀ ਤੇ ਘੁਲਣਗੇ, ਜੱਸਾ ਤੇ ਅਜੇ ਮਾਨ, ਹੋਰ ਟਰੈਕਟਰ ਦਿੱਤਾ ਜਾਊਗਾ।
ਲਾਓ ਸਾਹਮਣੇ ਮੇਰੇ ਵੀਰੋ, ਦੋਨਾਂ ਮੱਲਾਂ ਦੀ ਇਸ ਸਮੇਂ ਚੱਲਦੀ ਹੋਈ ਕੁਸ਼ਤੀ। ਕਿ ਵਿੱਚ ਪਿੜਾਂ ਦੇ ਪੈਣ ਪਟਾਕੇ, ਧੂੜ ਉੱਡ ਅਸਮਾਨੀ ਗਈ, ਖਿੱਚ ਖਿੱਚ ਵੱਜਦੀਆਂ ਢੋਲਾਂ ਹੋ ਮੇਰੋ ਮੇਰੀ ਜਵਾਨੀ ਗਈ। ਸੁਣ ਖੜਾਕੇ ਸ਼ੇਰਿਆ ਪੱਟੀ ਵੱਜਦੀਆਂ ਗੱਭਰੂ ਪਰਖਣ ਜ਼ੋਰ ਜਵਾਨੀ, ਚੌੜੀਆਂ ਛਾਤੀਆਂ ਦੇ ਗੱਭਰੂ ਪਰਖਣ
ਵੇਖੋ ਗੱਜ ਚੌੜੀ ਛਾਤੀ, ਆ ਜੱਸਾ ਆ ਗਿਆ ਉੱਤੇ, ਸੰਜੇ ਮੱਲ ਥੱਲੇ ਆ, ਕਹਿੰਦਾ ਏਦਾਂ ਨਹੀਂ ਢਹਿਣਾ, ਰੜ ਕੇ ਪੱਟੀ ਦੇ ਮੁੰਡਿਆਂ ਦਾ ਢੋਲ ਗਦਾਰੇ ਖੜਕੇ, ਅਸਾਂ ਨੇ ਨਹੀਂ ਢਹਿਣਾ, ਢਾਉਣਾ ਤੇ ਢਾਹ ਲਾ ਅੜ ਕੇ। ਇਹਨਾਂ ਦੇ ਮੱਲ ਰਾਜਿਆਂ ਮਹਾਰਾਜਿਆਂ ਨੇ ਆਪਣੇ ਜਹਾਂ ਤੇ ਨਿਸ਼ਾਨੀਆਂ ਨੇ, ਸਿਆਣੇ ਆਖਦੇ ਜਰਾ ਗੌਰ ਕਰਨਾ, ਬੜੀਆਂ
ਔਖੀਆਂ ਪਹਿਲਵਾਨੀਆਂ ਨੇ ਬੜੀਆਂ।
ਚੱਲਦੀ ਹੋਈ ਕੁਸ਼ਤੀ ਦੇ ਸਾਡੇ ਰੈਫਰੀ ਸਾਹਿਬ ਅਵਤਾਰ ਸਿੰਘ ਜੀ ਤਾਰੀ ਸਾਹਿਬ ਨੇ, ਹਰਿਆਣੇ ਤੋਂ ਚੱਲ ਕੇ ਪੁੱਜੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾ ਰਿਹਾ ਸਮੁੱਚੀ ਪ੍ਰਬੰਧਕੀ ਕਮੇਟੀ ਤੋਂ। ਰਲਾਣਾ ਪਿੰਡ ਹੈ ਜਿਨ੍ਹਾਂ ਦਾ, ਅਵਤਾਰ ਸਿੰਘ ਜੀ ਤਾਰੀ ਸਾਹਿਬ ਦਾ, ਜੋ ਬਤੌਰੇ ਰੈਫਰੀ ਇਸ ਫਾਈਨਲ ਕੁਸ਼ਤੀ ਦੇ ਮੇਰੇ ਵੀਰੋ ਸੇਵਾਵਾਂ ਦੇ ਰਹੇ ਨੇ। ਲੋ ਲੱਗਦੇ ਹੋਏ ਜ਼ੋਰ ਦੀ ਗੱਲ। ਚੀਮਿਆਂ ਦੇ ਫੁੱਫੜ ਜੀ ਦੇ ਬੇਟੇ ਨੇ, ਦਿਲੋਂ ਧੰਨਵਾਦ ਕੀਤਾ ਜਾ ਰਿਹਾ ਹੈ ਕਿ ਛਾਤੀਆਂ ਦੇ ਵਿੱਚੋਂ ਯਾਰੋ ਡੰਡ ਬੋਲਦੇ, ਲਾਈਆਂ ਬੈਠਕਾਂ ਨੇ ਦੱਸਦੇ ਆ ਪੱਟ ਵੀ, ਉੱਡੂ ਉੱਡੂ ਕਰਦੀ ਜਵਾਨੀ ਸ਼ੇਰਿਆ, ਕਿ ਗੱਭਰੂ ਨਾ ਪਿੰਡੇ ਤੇ ਲਵਾਉਂਦੇ ਹੱਥ ਵੀ, ਬਣਦੇ ਸਰੀਰ ਸ਼ੇਰੇ ਗਿੱਲਾਂ ਵਾਲਿਆ, ਉਹ ਮਾੜੇ ਕੰਮਾਂ ਤੋਂ ਰੱਖ ਦੂਰੀਆਂ, ਮਿਹਨਤਾਂ ਬਿਨਾਂ ਜੱਗੀ ਨਾਮ ਹੁੰਦੇ ਨਹੀਂ, ਉਸਤਾਦਾਂ ਬਿਨਾਂ ਪੈਂਦੀਆਂ ਨਹੀਂ ਪੂਰੀਆਂ। ਤਾੜੀਆਂ ਮਾਰ ਦਿਓ।
ਬਹੁਤ ਵਧੀਆ ਕੁਸ਼ਤੀ, ਇੱਕ ਪਾਸੇ ਜੱਸਾ, ਦੂਸਰੇ ਪਾਸੇ ਸੰਜੇ ਮਥੁਰਾ। ਮੈਂ ਪਹਿਲਾਂ ਵੀ ਜ਼ਿਕਰ ਕੀਤਾ ਹੈ ਕਿ ਜੱਸੇ ਨੂੰ ਕਹਿੰਦੇ ਬਹੁਤ ਵਧੀਆ ਖਿਤਾਬ ਤੁਸੀਂ ਦਿੱਤਾ ਹੈ, ਪੱਟੀ ਐਕਸਪ੍ਰੈਸ ਦਾ ਖਿਤਾਬ ਦਿੱਤਾ ਹੈ ਔਰ ਪ੍ਰਦੇਸ਼ ਦੇ ਵਿੱਚ ਸਰਦਾਰੀ ਨੂੰ ਕਾਇਮ ਰੱਖਿਆ ਹੈ। ਪੰਜਾਬ ਕੇਸਰੀ ਦੇ ਨਾਲ ਕਈ ਵਾਰ ਦਾ ਭਾਰਤ ਕੇਸਰੀ ਵਾਲਾ ਔਰ ਦੂਸਰਾ ਕਹਿੰਦੇ ਮਥੁਰਾ ਹਰਿਆਣੇ ਦਾ ਮੱਲ ਹੈ, ਵੱਡੀਆਂ ਪ੍ਰਾਪਤੀਆਂ ਹੈ, ਹਰਿਆਣਾ ਕੇਸਰੀ ਹੈ। ਇਧਰ ਜੱਸੇ ਦਾ ਲੰਗੋਟ ਫੜਿਆ ਹੋਇਆ ਹੈ। ਵਕਤ ਬਤੀਤ ਹੁੰਦਾ ਜਾ ਰਿਹਾ ਹੈ। 20 ਮਿੰਟ ਦਾ ਸਮਾਂ ਕੁਸ਼ਤੀ ਨੂੰ ਪਹਿਲਾਂ ਦਿੱਤਾ ਗਿਆ ਹੈ। ਕੌਣ ਜਿੱਤਦਾ ਹੈ, ਕੌਣ ਹਾਰਦਾ ਹੈ, ਬਾਤ ਸਮੇਂ ਦੀ ਹੈ। ਬਾਤ ਸਮੇਂ ਦੀ ਕਿ ਰਲ ਧੋਖੇ ਨਾਲ ਢਾਉਣਾ ਕੰਮ ਕਾਇਰ ਦਾ ਹੁੰਦਾ ਹੈ। ਸੂਰਮਾ ਨਹੀਂ ਕਦੇ ਪਿੱਠ ਪਿੱਛੇ ਵਾਰ ਕਰਦਾ ਹੈ। ਉਹ ਸੁਨਿਆਰੇ ਦੇ ਹੱਥੋਂ ਵੱਜੀ ਸੌ ਨਾ ਕਰੇ, ਇੱਕ ਸੱਟ ਨਾਲ ਕੰਮ ਜੋ ਲੁਹਾਰ ਕਰਦਾ ਹੈ। ਕਿ ਗਿੱਦੜ ਤਾਂ ਠੰਡ ਦੇ ਸਤਾਏ ਕੂਕਾਂ ਮਾਰਦੇ, ਬੱਲੇ ਸ਼ੇਰ ਦੇ ਦਿਹਾੜੇ ਤਾਂ ਸ਼ਿਕਾਰ
9 ਮਿੰਟ ਕੁਸ਼ਤੀ ਹੋ ਗਈ ਆ ਨੌਜਵਾਨੋ, ਇਹਨਾਂ ਨੂੰ ਤੱਕੋ। ਸੁੱਖ ਰਤੀਏ ਨਾ ਕਿਉਂ ਮਨਜੀਤ ਲੜ ਪਈ। ਇਹ ਯੂਟਿਊਬ ਤੇ ਦੇਖੇ ਨੌਜਵਾਨ ਵਰਗ ਦੇਖ ਲਓ, ਉਹ ਪੁੱਠੇ ਕੰਮ ਦੇਖਣੇ ਛੱਡ ਦੋ ਨੌਜਵਾਨੋ। ਦੌੜਦਾ ਖੇਤਾਂ ਵਿੱਚ ਪੈਂਕਾ ਜਰਗ ਦੇਖ ਲਓ, ਦੌੜਦਾ ਖੇਤਾਂ ਵਿੱਚ ਪੈਂਕਾ ਜਰਗ ਦੇਖ ਲਓ। ਤਾੜੀ ਮਾਰ ਦਿਓ ਪਹਿਲਵਾਨਾਂ ਦੇ ਨਾਲ।
ਬਹੁਤ ਵਧੀਆ, ਸਵਾਦ ਵੱਖਰਾ ਹੈ। ਮੈਂ ਚੀਮਾ ਪਰਿਵਾਰ ਦਾ, ਪੱਟੀ ਪਿੰਡ ਦਾ, ਸਾਰੇ ਰੱਬ ਵਰਗੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਕੁਸ਼ਤੀ ਬਹੁਤ ਵਧੀਆ। ਹਾਂਜੀ।
ਇੱਕ ਮੇਰੀ ਬੇਨਤੀ ਹੈ ਜੀ, ਕਿਸੇ ਦਾ ਚਾਂਦੀ ਦਾ ਕੜਾ ਤੇ ਚੈਨ ਡਿੱਗੀ ਹੈ, ਭਲਵਾਨ ਦੀ ਹੈ, ਤੋ ਜਿਹਨੂੰ ਵੀ ਲੱਭੀ ਹੈ, ਮੇਰਾ ਵੀਰ ਜਰੂਰ ਦੇ ਦਿਓ। ਚਾਂਦੀ ਦਾ ਕੜਾ ਤੇ ਉਹਨੇ ਮੇਰੇ ਖਿਆਲ ਹੈ ਵੀ ਕੁਸ਼ਤੀ ਕਰਨ ਲੱਗਿਆ ਲਾਹੀ ਹੈ ਤੇ ਜਾਂ ਕੋਈ ਅੱਗੇ ਪਿੱਛੇ ਕਰਕੇ ਜਰੂਰ ਇਸ ਗੱਲ ਦਾ ਦੇਖੋ। ਲੈ ਵੀ ਸਾਹਮਣੇ ਚੱਲਦਾ ਹੋਇਆ ਜ਼ੋਰ ਕਿ ਮਾਰੀ ਦੇ ਸਕਰੀਨ ਸ਼ਾਟ ਨਹੀਂ ਕਰੀਆਂ ਚੈਟਾਂ ਦੇ, ਦੁਖੀ ਬੰਦੇ ਨਾਲ ਕਰੀਦੀ ਕਦੇ ਵੀ ਚੌੜ ਨਹੀਂ। ਜਿਹੜਾ ਕੱਢਦਾ ਗੇੜੇ ਪਿੰਡ ਦੀਆਂ ਗਲੀਆਂ ਦੇ, ਆਰਮੀ ਵਾਲੀ ਕੱਢਦਾ ਕਦੇ ਵੀ ਦੌੜ ਨਹੀਂ। ਸੋਹਣੀ ਵੰਗੀਆਂ ਵਿੱਚ ਚਨਾਹ ਦੇ ਡੁੱਬੀਆਂ ਸੀ, ਕੱਚੇ ਘੜੇ ਤੇ ਪਾਰ ਉਹ ਲੰਘੀਆਂ ਨਹੀਂ। ਤੇ ਸਾਹਮਣੇ ਬੈਠੇ ਹੋਣ ਜਦੋਂ ਉਸਤਾਦ ਹੁਣੀਂ, ਚੇਲੇ ਕਰਨ ਚਲਾਕੀਆਂ ਗੱਲਾਂ ਚੰਗੀਆਂ ਨਹੀਂ। ਸਾਹਮਣੇ ਬੈਠੇ ਹੋਣ ਜਦੋਂ ਉਸਤਾਦ ਹੁਣੀਂ, ਚੇਲੇ ਕਰਨ ਚਲਾਕੀਆਂ।
ਪਹਿਲਵਾਨੀ, ਤੜਕੇ ਉੱਠਣਾ ਪੈਂਦਾ ਪਹਿਲਵਾਨ ਬਣਨ ਲਈ। ਜਦੋਂ ਗੁਰੂ ਘਰਾਂ ਦੇ ਵਿੱਚ ਭਾਈ ਰੱਬ ਦੀ ਗੱਲ ਕਰਦੇ ਐ, ਮੰਦਰਾਂ ਵਿੱਚ ਪੰਡਤ ਰੱਬ ਦੀ ਗੱਲ ਕਰਦੇ ਐ, ਮਸੀਤਾਂ ਵਿੱਚ ਮੌਲਾਣੇ ਪਹਿਲੇ ਪਹਿਰ ਦੀ ਨਮਾਜ਼ ਪੜ੍ਹਦੇ ਆ, ਉਦੋਂ ਉੱਠਣਾ ਪੈਂਦਾ ਹੈ, ਤਾਂ ਬੰਦਾ ਪਹਿਲਵਾਨ ਬਣਦਾ ਹੈ। ਕੋਈ ਮੰਦਰਾਂ ਵਿੱਚ ਰਾਮ ਰਾਮ ਕਹਿੰਦਾ, ਕੋਈ ਗਣੇਸ਼ ਤੇ ਕੋਈ ਹਨੂਮਾਨ ਪੂਜੇ, ਕੋਈ ਭਲਾ ਸਰਬੱਤ ਦਾ ਮੰਗਦਾ ਏ, ਵਿੱਚ ਦਿਲ ਦੇ ਵਾਹਿਗੁਰੂ ਨਾਮ ਪੂਜੇ, ਕੋਈ ਮਸਜਿਦਾਂ ਵਿੱਚ ਨਮਾਜ਼ ਪੜ੍ਹਦਾ, ਸੱਚੀ ਸ਼ਰ੍ਹਾ ਨੂੰ ਸਦਾ ਮੁਸਲਮਾਨ ਪੂਜੇ। ਸਫਲ ਹੁੰਦਾ ਹੈ ਉਹ ਜਹਾਨ ਯਾਰਾ, ਜਿਹੜਾ ਅਖਾੜੇ ਦੇ ਤਾਈਂ ਪਹਿਲਵਾਨ ਪੂਜੇ, ਜਿਹੜਾ ਅਖਾੜੇ ਦੇ ਤਾਈਂ ਪਹਿਲਵਾਨ ਪੂਜੇ।
ਅੱਜ ਦੀਆਂ ਕੁਸ਼ਤੀਆਂ ਦਾ ਦਰਸ਼ਕ ਵੀਰੋ, ਜੇ ਆਨੰਦ ਆਇਆ, ਇੱਕ ਵਾਰੀ ਤਾੜੀ ਮਾਰ ਕੇ ਦੱਸਿਓ। ਔਰ ਅੱਜ ਦੀ ਕੁਸ਼ਤੀ ਦਾ ਸਾਰੇ ਦਾ ਸਾਰਾ ਅਰੇਂਜਮੈਂਟ ਜੋ ਚੀਮਾ ਪਰਿਵਾਰ ਨੇ ਜ਼ਿੰਮੇਵਾਰੀ ਦਿੱਤੀ ਸੀਗੀ, ਰਜਿੰਦਰ ਕੋਚ ਸਾਹਿਬ, ਇੱਕ ਵਾਰੀ ਫਤਿਹ ਦੀ ਸਾਂਝ ਪਾਇਓ ਸੰਗਤਾਂ ਦੇ ਨਾਲ। ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਦਿਓ, ਅੱਜ ਦਾ ਛਿੰਝ ਮੇਲਾ ਹੈ, ਰਜਿੰਦਰ ਕੋਚ ਸਾਹਿਬ ਜੀ ਦੀ ਜ਼ਿੰਮੇਵਾਰੀ। ਸਾਊਂਡ ਵਾਲਿਆ, ਹੁਣ ਤਕਾਲਾਂ ਦਾ ਵੇਲਾ ਹੈ। ਹਾਂਜੀ, ਬੱਗਾ ਜੀ।
ਲਓ ਸਾਹਮਣੇ ਮੇਰੇ ਵੀਰੋ, ਫਿਰ ਦੇਖਾਂਗੇ ਵੀ ਧੌਣ ਦੇ ਉੱਤੇ ਗੋਡਾ ਆ ਗਿਆ। ਕੋਈ ਕੋਈ ਸੂਰਮਾ ਧੌਣ ਉੱਤੇ ਗੋਡਾ ਧਰਦਾ, ਸੱਪ ਤੇ ਪਹਿਲਵਾਨ ਧੌਣ ਧਰਦਾ। ਪਰ ਲਓ ਸਾਹਮਣੇ ਦੇਖਣਾ ਵੀ ਇਸ ਸਮੇਂ ਕੀ ਹੁੰਦਾ ਹੈ। ਇਧਰ ਕਹਿੰਦੇ ਹੇਠਲੇ ਪਾਸੇ ਮਥੁਰਾ ਦੀ ਧਰਤੀ ਦਾ ਸੰਜੇ ਪਹਿਲਵਾਨ ਪੁੱਜਿਆ ਹੋਇਆ ਹੈ। ਤਾਂ ਨੈਟ ਉੱਤੋਂ ਕਰਦੀ ਸਰਚ ਦੁਨੀਆ, ਨਹੀਂ ਕੋਚ ਦੇ ਵੈਲੀ ਐਡਰੈਸ ਪੁੱਛਦੇ। ਗਾਲੀਆਂ ਦੇ ਵਿੱਚ ਵਲ ਪਾ ਜਾਂਦੇ ਨੇ, ਲਾਗ ਡਾਟ ਵਿੱਚ ਵਲ ਦਿੱਤੇ ਮੁੱਛ ਦੇ। ਧੁਰੋਂ ਜਦੋਂ ਖਾਰਜੀ ਅਪੀਲਾਂ ਹੁੰਦੀਆਂ, ਦਿੱਤੀਆਂ ਦਲੀਲਾਂ ਹੁੰਦੀਆਂ, ਨਥਾਣੇ ਵਾਲਿਆਂ ਵਕਾਲਤਾਂ ਦੇ ਮੁੱਢ ਡੇਗਦੇ ਤੇ ਸਾਬਣ ਦੀ ਝੱਗ ਬਣ ਬਹਿੰਦੇ ਵੇਖੇ ਨੇ। ਹਕੂਮਤਾਂ ਨੂੰ ਪੈਂਦੇ ਆ ਹੁਕਮ ਸੁਣਨੇ ਤੇ ਜੱਜ ਵੀ ਜ਼ਮਾਨਤਾਂ ਮੈਂ ਲੈਂਦੇ ਵੇਖੇ ਨੇ ਜੀ।
ਬਹੁਤ ਵਧੀਆ, ਕਿਉਂਕਿ ਰਿਸਕੀ ਜਿਹਾ ਹੁਣ ਸਵਾਰੀ ਪੈ ਗਈ ਹੈ।
ਸੋਨੂ ਚੀਮੇ ਦਾ ਧੰਨਵਾਦ ਕਰਨਾ, ਅੰਮ੍ਰਿਤਪਾਲ ਸਿੰਘ ਸੋਨੂ ਚੀਮਾ, ਜਿਹੜਾ ਮੁੱਢ ਬਣਿਆ ਛਿੰਝ ਦਾ, ਨਾਲ ਹੀ ਗੱਗੂ ਚੀਮਾ, ਸਾਬੀ ਚੀਮਾ, ਸਾਰੇ ਜਿਹੜੇ ਚੀਮਾ ਪਰਿਵਾਰ ਦੇ ਨੌਜਵਾਨ ਪ੍ਰਵਾਸੀ ਹੈ, ਕੁਲਵੰਤ ਸਿੰਘ ਜੀ ਚੀਮਾ USA, ਸਾਰੇ ਪ੍ਰਵਾਸੀ ਭਾਰਤੀਆਂ ਲਈ ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਦਿਓ। ਜਗਤ ਸਿੰਘ ਚੀਮਾ ਦੀ ਫੁਲਵਾੜੀ ਦਾ ਇੱਕ ਵਾਰੀ ਮੈਨੂੰ ਜ਼ਿਕਰ ਕਰ ਲੈਣ ਦਿਓ ਕੋਈ ਟੋਕੀਓ ਦਾ।
ਜਗਤ ਸਿੰਘ ਜੀ ਚੀਮਾ ਨੂੰ ਯਾਦ ਕਰੀਏ, ਸੂਰਤ ਸਿੰਘ ਜੀ ਚੀਮਾ ਨੂੰ ਯਾਦ ਕਰੀਏ, ਪਹਿਲਵਾਨ ਗੁਰਨਾਮ ਸਿੰਘ ਜੀ ਚੀਮਾ ਨੂੰ ਯਾਦ ਕਰੀਏ, ਪਹਿਲਵਾਨ ਸਤਨਾਮ ਸਿੰਘ ਜੀ ਚੀਮਾ ਨੂੰ ਯਾਦ ਕਰੀਏ, ਗੁਰਨਾਮ ਸਿੰਘ ਜੀ ਚੀਮਾ ਦਾ ਪਰਿਵਾਰ, ਗੁਰਮੇਜ ਸਿੰਘ ਜੀ ਚੀਮਾ, ਬਲਵੀਰ ਸਿੰਘ ਜੀ ਚੀਮਾ, ਪਹਿਲਵਾਨ ਸਤਨਾਮ ਸਿੰਘ ਜੀ ਚੀਮਾ ਦਾ ਪਰਿਵਾਰ, ਤਰਲੋਚਨ ਸਿੰਘ ਜੀ ਚੀਮਾ, ਕੁਲਵੰਤ ਸਿੰਘ ਜੀ ਚੀਮਾ, ਨਾਲ ਪਲਵਿੰਦਰ ਸਿੰਘ ਚੀਮਾ, ਇਸੇ ਤਰ੍ਹਾਂ ਸੂਰਤ ਸਿੰਘ ਜੀ ਚੀਮਾ ਦਾ ਪਰਿਵਾਰ, ਪਰਮਜੀਤ ਸਿੰਘ ਜੀ ਚੀਮਾ, ਸਰਦਾਰ ਕੁਲਦੀਪ ਸਿੰਘ ਚੀਮਾ, ਮੇਰੀ ਜ਼ਿੰਦਗੀ ਦੇ ਪਰਮ ਪਿਆਰੇ ਮਿੱਤਰ, ਤੇ ਜਸਪਾਲ ਸਿੰਘ ਚੀਮਾ। ਸਾਰੇ ਬਾਹਰਲਿਆਂ ਦਾ ਧੰਨਵਾਦ। ਅੰਮ੍ਰਿਤਪਾਲ ਸਿੰਘ ਜੀ ਸੋਨੂ ਚੀਮੇ ਲਈ ਤੇ ਸਾਬੀ ਚੀਮੇ ਲਈ, ਗੱਗੂ ਚੀਮੇ ਹੋਣਾਂ ਲਈ ਇੱਕ ਵਾਰ ਜ਼ੋਰਦਾਰ ਤਾੜੀਆਂ ਮਾਰ ਦਿਓ। ਬਲਵੀਰ ਸਿੰਘ ਜੀ ਚੀਮਾ ਦਾ ਪੁੱਤਰ ਸੋਨੂ ਚੀਮਾ, ਇੱਕ ਵਾਰੀ ਆਓ ਮੈਦਾਨ ਦੇ ਵਿੱਚ।
ਬਹੁਤ ਵਧੀਆ ਕੁਸ਼ਤੀ, ਬਹੁਤ ਵਧੀਆ। ਇੱਕ ਵਾਰੀ ਤਾੜੀਆਂ ਮਾਰ ਦਿਓ ਪ੍ਰਬੰਧਕਾਂ ਦੇ ਲਈ। ਉਧਰ ਜੱਸਾ।
ਓ ਪੱਟੀ ਵਾਲਾ,
ਜੱਸਾ ਪੱਟੀ ਜਿੱਤ।
ਓ ਪੱਟੀ ਵਾਲਾ, ਪੱਟੀ ਵਾਲਾ ਜੱਸਾ।
ਹੌਲੀ ਹੌਲੀ ਹੌਲੀ। ਇਸ ਦੇ ਨਾਲ ਹੀ ਜੱਸਾ ਪੱਟੀ ਜੇਤੂ। ਬਹੁਤ ਹੀ ਜ਼ਿਆਦਾ ਕਰਾਊਡ ਸੀ। ਚਲੋ ਠੀਕ ਆ, ਮਿਲਦੇ ਆ ਅਗਲੀ ਵੀਡੀਓ 'ਚ।